ਸਤਿ ਸ਼੍ਰੀ ਅਕਾਲ।
ਸਾਫ ਫੋਟੋ।
ਹਾਂ ਹਾਂ, ਆਉਂਦੀ ਆਉਂਦੀ। ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚਿਆ ਪਿੰਡ ਲੱਖਨਪੁਰ।
ਨਹੀਂ ਬਾਈ, ਮਰੀ ਨੂੰ ਕਰ। ਸਤਿ ਸ਼੍ਰੀ ਅਕਾਲ ਬਾਈ ਜੀ। ਚਾਚਾ ਆ ਰਿਹਾ ਬਾਈ, ਉਹਨੇ ਪੈਸੇ ਘੱਟ ਦਿੱਤੇ ਆ। ਕੱਟ ਦੀ ਕਿਤੇ ਗੱਲ ਬਾਤ ਹੋਈ ਮੇਰੇ।
ਚਲੋ ਠੀਕ ਆ। ਨਾ ਕੱਟਣੀ ਕਾਹਨੂੰ ਐ ਬਾਈ ਐਂਟਰੀਆਂ ਫੜ ਰਹੇ ਤੇ।
ਸਹੀ ਹੋ ਗਿਆ।
ਚੱਲ ਜੀ।
ਆ ਕਾਪੀ ਵਾਲੇ ਵੀਰੇ।
ਦੋ ਸੌ
ਇਹ ਤੀਹ ਰੁਪਏ ਘੱਟ ਗਏ ਹੋਣੇ ਜੋ। ਖੁੱਲੇ ਕਾਪੀ ਵਾਲੇ ਵੀਰੇ।
ਇੱਕ ਮਿੰਟ ਬਾਈ।
ਅੱਛਾ ਜੀ।
ਨੌ ਬੋਲ ਕੇ ਦੱਸੀ ਬਾਈ, ਖੜ ਜਾ ਇੱਕ ਮਿੰਟ।
ਤਿੰਨ ਸੌ ਮੋੜਨਾ ਇਹਨੂੰ, ਪੰਦਰਾਂ ਸੌ ਨਹੀਂ ਦਿੱਤਾ ਇਹਨੇ।
ਬਾਈ ਵੀਡੀਓ ਬਣਾਉਂਦਾ।
ਬਾਈ ਵੀਡੀਓ ਬਣਾ ਕੇ ਤੇ
ਰਾਣਾ ਬਘੌਰ, ਸਤਨਾਮ ਗਗੜਾ।
ਕਰਦੇ ਵੀਰੇ।
ਕਰਤੀ ਵੀਰੇ ਆਪਾਂ ਨੇ ਯਾਰ।
ਕਰਤੀ ਕਰਤੀ।
ਆ ਭਗਾ ਨੋਨੀ ਵਾਲੇ ਫੜ ਲਈ ਯਾਰ।
ਇੱਕ ਪੌਰ ਹੋਣਾ, ਇੱਕ ਚੌਹਾਨ ਖਾਨਾ।
ਹੈਂ?
ਚੌਹਾਨ ਖਾਨਾ, ਇੱਕ ਪੌਰ ਹੋਣਾ।
ਇੱਕ ਪੌਣ ਰਹੋਣ ਖੜ ਜਾ।
ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ।
Bindu Mahlan ਤੇ ਨਾਮਾ ਮਾਲਾ।
ਆ ਲੈ ਸੌ ਮੋੜ ਇਹਨੂੰ।
ਸੌ ਮੋੜ ਦੇ ਬਾਈ।
ਆ ਗਿਣ ਨੋਟ।
ਮੋੜ ਦੇ ਲਾ ਬਾਈ ਤੇਰਾ।
ਦੋ ਕਬੂਤਰਾਂ ਦੀ ਐਂਟਰੀ ਆ।
ਕਿਆ ਦੋ ਦੀ ਹੈ?
ਬਾਈ ਨਵਾਂ ਦੇ ਨੋਟ ਯਾਰ।
ਛੇ ਅੱਠ ਦੋ ਬਾਰਾਂ।
ਨਵੇਂ ਨੂੰ ਗਿਆ ਯਾਰ।
ਲੈ ਹੁਣ ਦੇ ਦੇ ਬਾਈ।
ਲੈ ਹੁਣ ਹਾਕ ਮਾਰ ਮਿੱਤਰਾ ਜਿਨ੍ਹਾਂ ਦੀ ਨਹੀਂ।
ਆ ਦੋ ਇਹਨਾਂ ਕਰ ਲਓ, ਨਹੀਂ ਦੋਵਾਂ ਦੇ ਕਰਦੇ ਚੌਵੀ ਸੌ ਚੌਵੀ ਸੌ ਕਰਤਾ ਇਹਦਾ।
ਸੁੱਖਾ ਮਾਲਾ।
ਸੱਤ ਐਂਟ ਜੀ ਦਵਾਈ ਦਾ।
ਹੈਗਾ ਵੀਰੇ, ਤੀਹ ਨੰਬਰ ਤੇ ਪਿਆ।
ਆਪਣਾ ਵੀਰ।
ਸੁੱਖਾ ਮਾਲਾ। ਹੈਲੋ।
ਕਰੇ ਮਨੀ ਕਲਾ ਲਓ ਵੀਰੇ।
ਹਾਂ ਬਿੱਦੂ ਬਾਈ, ਸੁੱਖਾ ਮਾਲਾ ਕਰ ਦਿਓ। ਹੈਲੋ।
ਹਾਂ ਮਾਲਾ।
ਕਰਤੀ ਵੀਰੇ ਆਪਾਂ ਸੁੱਖਾ ਮਾਲਾ।
ਇੱਕ ਮਿੰਟ, ਇੱਕ ਮਿੰਟ।
ਨਾਮਾ ਬਿੰਦੂ ਹੋ ਗਿਆ।
ਹਾਂ, ਹੁਣ ਦੱਸ ਕਿਆ ਕਹਿੰਦਾ।
ਹੋ ਗਏ ਵੀਰੇ।
ਇਕੱਤੀ ਬੱਤੀ ਨੰਬਰ।
ਹਾਂ, ਇੱਕ ਮਿੰਟ।
ਤੇਰਾ ਨਾਂ- ਨਾਂ ਕੀ ਵੀਰੇ?
ਮੇਰਾ ਨਾਮ ਤਾਂ ਵੀਰੇ ਗੱਗੀ ਆ।
ਕਾਪੀ ਦੀ ਸੇਵਾ ਪਰ ਗੱਗੀ ਬਾਈ ਆਪਣਾ।
ਮਾਰੀ ਜੇ ਦੋ ਕਬੂਤਰਾਂ ਦੀ ਗੱਲ ਕਰੀਏ, ਪੱਟੀ ਇੱਕ ਤਾਂ ਰਹਿ ਗਿਆ ਡਿੰਪਲ ਭਰਥ ਵਾਲਾ ਤੇ
ਆ ਡਿੰਪਲ ਭਾਰਤ ਵਾਲਾ ਐਂਟਰੀ ਕਰਾ ਵੀਰ।
ਹੁਸਨੇ ਆਉਂਦ।
ਲਓ ਜੀ, ਆਪਣਾ ਹੈ ਗਰੁੱਪ ਉਸਤਾਦ ਕੱਲੂ ਮਾਲਾ। ਉਹ ਬਾਈ ਆਪਣਾ ਗੁਰਪ੍ਰੀਤ। ਚਲੋ ਜੀ ਵੀਰ, ਕੀ ਹਾਲ ਹੈ ਜੀ? ਕਿਹੜਾ ਪਿੰਡ ਬਾਈ ਆਪਣਾ? ਭਗੌਰ। ਅੱਛਾ, ਉਹਦਾ ਬਾਈ ਦਾ ਹੈ ਕਲਾਕਾਰ ਦਾ। ਚਾਹ ਦਾ ਇੰਤਜ਼ਾਮ ਬਣਦਾ ਬਾਈ।
ਖਾਣਾ ਘੱਟ ਬਾਈ ਦਾ ਆਪਣਾ ਪਹੁੰਚ ਵੀ ਗਿਆ ਪਹਿਲਾਂ ਹੀ।
ਬਾਈ ਕਿਆ ਹਾਲ ਹੈ? ਨਹੀਂ ਬਾਈ ਨੇ ਵੀਡੀਓ ਬਣਾਉਂਦਾ ਪਾਇਆ ਬਾਈ, ਰੋਟੀ ਆਪਣੇ ਘਰ ਤੇ ਲੈ ਆਏ ਆ।
ਨੀਲੀ ਹਰੀ ਲਾਲ ਕੱਚ ਦੀ।
ਜਾ ਫੇਰ ਜਾਇਆ।
ਤਿਰਛੀ ਪੈੜ।
ਹੈਲੋ। ਕ੍ਰਿਸ਼ੀ ਪੈੜਾ।
ਚੌਹਾਨ ਖੰਨਾ, ਪਵਨ ਰਹਾਉਣ, Bindu Mahlan. ਪੰਜ ਕਬੂਤਰਾਂ ਦਾ ਟਾਈਮ ਹੈ ਵੀਰੇ, ਬਾਕੀ ਸਾਰੇ ਓਕੇ ਆ। ਤਿਰਛੀ ਪੈੜ, ਚੌਹਾਨ ਖੰਨਾ, ਪਵਨ ਰਹਾਉਣ, Bindu Mahlan. ਵੀਰੇ ਨੌ ਪੰਦਰਾਂ ਤੋਂ ਟਾਈਮ ਹੈ, ਅੱਧੇ ਘੰਟੇ ਦਾ ਟਾਈਮ ਹੈ।
ਓਕੇ ਜੀ। ਵੀਰੇ ਬਿੰਦੂ ਮਾਲਾ ਕਬੂਤਰ ਸਹੀ ਆ ਵੀਰੇ।
ਠੀਕ ਆ।
ਕਬੂਤਰ ਸਹੀ ਸੀਗਾ, ਦੌੜ ਤੇ ਸੀਗਾ ਸਤਨਾਮ ਗਗੜੇ ਤੇ ਟਾਈਮ ਆ ਕਬੂਤਰ ਦੇ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਵਧੀਆ ਬਾਈ?
ਹਾਂ ਠੀਕ ਬਾਈ।
ਬਾਈ ਵੀਡੀਓ ਹਰੇਕ ਵੀਡੀਓ ਦੇਖੀ ਆਪਾਂ ਵੀ ਕਬੂਤਰਾਂ ਬਾਰੇ ਪੁੱਛਦੇ ਆ ਰਹੇ ਹੁੰਦੇ ਨੇ, ਤੁਸੀਂ ਵੀ ਸਟਾਰ ਬੰਦੇ ਆਪਾਂ ਇੱਧਰ ਹੀ ਦੇਖੀਏ। ਆਪਾਂ ਕਿੰਨਾ ਟਾਈਮ ਹੋ ਗਿਆ ਬਾਈ ਰੱਖਿਆ ਨੂੰ?
ਪਰ ਹੋ ਗਏ ਵੀਰੇ ਤੀਹ ਪੈਂਤੀ ਸਾਲ ਕਬੂਤਰ ਰੱਖਿਆ ਨੂੰ।
ਅੱਛਾ ਜੀ। ਫਿਰ ਬਾਈ ਆਪਣਾ ਉਸਤਾਦ?
ਉਸਤਾਦ ਆਪਣਾ ਕੋਈ ਨਹੀਂ ਹੈਗਾ।
ਅੱਛਾ ਜੀ।
ਪੁਰਾਣਾ ਉਸਤਾਦ ਬਾਬਾ ਮਾਸਟਰ ਆਵੇਂ।
ਅੱਛਾ ਜੀ।
ਉਹਨਾਂ ਦੇ ਆ ਕੇ ਛੱਡੀ ਜਾਂਦੇ।
ਠੀਕ ਹੈ ਜੀ। ਤੇ ਬਾਈ ਖੇਲ ਪਾਣੀ ਕਿੱਦਾਂ ਸਿੱਖਿਆ ਬਾਈ ਫਿਰ?
ਖੇਲ ਪਾਣੀ ਬਾਈ ਆਪਾਂ ਕੇ ਬੰਦੂ ਲੈ ਆਏ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਖੇਲ ਪਾਣੀ ਆਪਾਂ ਬਜੀਤ ਬਜੀਤ ਕਲਾਂ ਵਾਲੇ ਲੱਡੂ ਤੋਂ ਲਿਆਏ ਤੇ।
ਅੱਛਾ ਠੀਕ ਹੈ ਜੀ।
ਹਾਂ।
ਫਿਰ
ਉਹਦੇ ਹੀ ਆਪਾਂ ਗੇਮ ਲਾਉਂਦੇ ਸਾਰੀ ਜੋ ਵੀ ਹੈਗੀ।
ਅੱਛਾ ਜੀ। ਤੇ ਬਾਈ ਫਿਰ ਆ ਬਾਜੀ ਵਜੇ ਇਕੱਠੇ ਕਿੰਨੇ ਕੁ ਛੱਡ ਛੱਡ ਦਿੰਦੇ ਸਾਲ ਚ?
ਬਾਜੀਆਂ ਬਾਈ ਛੱਡੀ ਜਾਈਦੀਆਂ ਨੇ। ਬਾਜੀ ਲਾ ਲਾ ਵੀ ਤੀਹ ਪੈਂਤੀ ਬਾਜੀਆਂ ਛੱਡ ਲਈਦੀਆਂ ਨੇ।
ਅੱਛਾ ਜੀ। ਠੀਕ ਹੈ ਜੀ।
ਹਾਂ।
ਸ- ਕੱਟ ਕੇ ਸ਼ਾਰਟ ਕਰ ਲਈ ਫਿਰ।
ਬਲਕਾਰੀ ਨੌ ਲੜੀ
ਬੱਬੀ ਬੋਲੀ ਦੁਬਾਰਾ ਲਾਈਵ ਚ ਬਾਈ ਦੇ।
ਵੀਰੇ, ਇੱਕ ਕਬੂਤਰ ਦੀ ਟਾਈਮ ਹੈ।
ਕਿੰਨੇ ਤੇ?
ਟਾਈਮ ਬਾਰਾਂ ਵੀਹ ਤੋਂ ਹੈ, ਬਾਰਾਂ ਵੀਹ ਤੋਂ ਟਾਈਮ ਹੈ ਵੀਰੇ। ਉਹ ਸਾਰੀ ਵੀਰੇ ਉਹ ਖੜੇ ਨੇ, ਸਾਰੀ ਇੱਧਰ ਨੂੰ ਦੇਖਦੇ ਨੇ, ਸਾਰੀ ਦੇਖਦੇ ਨੇ।
ਤੇਰਾ ਕਿੱਥੇ ਆ? ਇਹਦੇ ਵਾਲਾ ਦੇ ਦੇ ਫਿਰ ਇਹਨੂੰ, ਤਾਰ ਲੈ ਜਾਨੂੰ। ਤਾਰ ਲਾ, ਤਾਰ ਲਾ। ਤੇਰਾ ਵਾਲਾ ਬੂਟਾ ਹੀ ਆਇਆ। ਆਇਆ ਰੇ, ਆਇਆ ਹੁਣ ਆਉਂਦਾ ਨਹੀਂ ਮਾਰ ਹੁਣ ਆਇਆ ਰੇ।
ਕਹਿੰਦਾ ਵੀ ਛੇਤੀ ਪਹੁੰਚ ਲੱਗੇ ਬਾਈ ਕਬੂਤਰ ਤਾਰਨ ਸਾਜਣੇ।
ਆ ਮੁੰਡੇ ਕੋਲ ਕੋਈ ਗੱਲ ਨਹੀਂ, ਬਾਈ ਬਾਈ ਪਕੜੀ ਛਤਰੀ ਆਪਾਂ ਅਰੇ।
ਪ੍ਰਧਾਨ ਜੀ ਮੈਂ ਹੁਣ ਲੱਗ ਗਏ, ਹੁਣ ਨਹੀਂ ਛੱਡਦੇ ਹੈਗੇ।
ਆਇਆ ਉਰੇ, ਆਇਆ ਉਰੇ, ਆ ਆਇਆ ਉਰੇ।
ਹੁਣ ਲੈ
ਰਾਜ ਤੇ ਇੱਧਰ ਲਾ ਦੇ ਓਏ।
ਆ ਗਿਆ, ਆ ਗਿਆ, ਮੰਨਣ ਲੱਗ ਗਿਆ ਮਨੀ।
ਹੁਣ ਇੱਥੇ ਖੜਾ ਲੈਂਦੇ ਆ ਹਲੇ ਇਹਦੇ ਨੀਵਾਂ
ਆਇਆ, ਆਇਆ, ਆਇਆ ਉਰੇ, ਆਇਆ ਉਰੇ।
ਮੰਨ ਗਿਆ।
ਮੇਰੇ ਵਾਲੇ ਬਹਿ ਜਾ, ਸੁਣ ਲੈ।
ਓ ਰਾਮ ਚੱਕ ਕੇ ਪੌੜੀ ਲਾ ਲਾ ਯਾਰ, ਜਾਨ ਪ੍ਰਾਣ ਨਹੀਂ।
ਕਿਆ ਖਾਧਾ ਹੋਇਆ ਤੈਂ?
ਚੱਕ ਲੈ ਯਾਰ।
ਕਿਆ ਖਾਧਾ ਹੋਇਆ?
ਆ ਗਿਆ, ਆ ਗਿਆ,
ਪੰਜ ਦੱਸ ਕਿਆ ਖਾਧਾ ਹੋਇਆ?
ਆਇਆ ਉਰੇ, ਆਇਆ ਉਰੇ।
ਪਿੱਛੇ ਵਾਲਾ
ਵਧਾਈਆਂ ਬਾਈ ਸਾਰਿਆਂ ਨੂੰ।
ਡਾਕਟਰ ਜੀ ਵਧਾਈਆਂ ਬਾਈ। ਪੰਜ ਦੱਸ ਕਿਆ ਖਾਧਾ ਹੋਇਆ ਤੈਂ? ਅੱਖ ਲਾਲ ਲਾਲ
ਇੱਧਰ ਨਾ ਗਿਰਦੀ ਪਰ ਅੱਖ ਲਾਲ ਆ ਮੁੰਡੇ ਦੀ। ਆ ਗਿਆ ਉਹ ਇੱਧਰ ਆ ਦੇ। ਫਿਰ ਪਰੇ ਫਿਰ ਆ ਨੀਵੇਂ ਆ ਜਾਣਾ ਰਵੀ ਹੁਣੇ ਹੋਰ ਹਾਂ, ਕਿਆ ਫਾਇਦਾ ਹੋਈਆਂ ਪਹਿਲਾਂ ਹੀ ਆ ਇਹਨਾਂ ਦੇ ਨਾਲ ਆ ਜਾਣਾ ਕਬੂਤਰਾਂ ਦੇ।
ਕੀ ਫਿਰਦਾ ਵਾ ਹੋ ਜਾਵੇ ਥੋੜਾ ਨੀਵਾਂ ਹੋ ਜਾਵੇ ਫਿਰ ਤਾਂ ਤਾਰ ਲੂੰਗੇ। ਹੈ
ਆਇਆ ਉਰੇ,
ਦੇਖ ਲਈ ਹੱਥ ਦੇਖ ਲਈ।
ਆ ਗਿਆ ਫੱਟੀ ਵਾਲਾ।
ਆ ਯਾਰ, ਆ ਯਾਰ, ਆ ਯਾਰ,
ਲਵ ਲੈ ਮਾਰ ਲੈ ਜਾਂ ਤੂੰ ਮਾਰ ਸਾਰਿਆਂ ਨਾਲ ਵੀਡੀਓ ਚ ਤੂੰ ਮਾਰ, ਮੈਂ ਬਣਾਈ ਜਾ।
ਆ ਲਾ।
ਲੈ ਤੂੰ ਬਣਾ ਲਾ ਸਾਰਿਆਂ ਦੀ ਬਣਾ ਲਾ।
ਲਓ ਜੀ ਲਾਗੇ ਸਾਡੇ ਨੇ ਛਤਰੀਆਂ ਲਾ ਲੀਆਂ।
ਬਿੱਲੂ ਬਾਈ ਨੂੰ ਪੁੱਛ ਲਾ, ਉੱਨੀ ਰਹਿ ਗਏ, ਫਲਾਣਾ ਰਹਿ ਗਏ, ਟੁੰਗਾ ਗੱਲਾਂ ਬਾਤਾਂ ਮਾਰ ਲਾ ਤਿੰਨ ਚਾਰ, ਸਾਰਿਆਂ ਕੋਲ ਜਾਇਆ।
ਕੱਲੂ ਉਸਤਾਦ ਕਿੰਨੇ ਰਹਿ ਗਏ?
ਉੱਨੀ ਉੱਨੀ।
ਉੱਨੀ ਕਬੂਤਰਾਂ ਚ ਰਹਿ ਬਾਈ ਰਹਿ ਗਏ।
ਖੁਸ਼ੀ ਨੂੰ ਪਤਾ।
ਆ ਡਾਕਟਰ ਖੜਾ ਆਪਣਾ, ਉਹ ਵੀਰ ਆਪਣਾ ਹੋਰ ਆ, ਇਹ ਫਤਿਹ ਅਮਨ ਸੇੜੀ। ਆ ਦੇਖ ਇਹ ਆ ਏ ਬਾਈ ਬੰਦਾ ਅਮਨ ਸੇੜੀ।
ਇਹ ਵੀਰੇ ਲਓ ਵੀਰੇ, ਜਿਹੜਾ ਰੰਗ ਜਿਹੜਾ ਜਿਹੜਾ ਉਦੋਂ ਆਪਾਂ ਨੇ ਬਾਈ ਲਵੇੜਿਆ ਤਾਂ ਨਾ ਹੈ ਬਾਈ, ਜਿਹੜਾ ਲਵੇੜਿਆ ਤਾਂ ਹਨਾ ਲਾਲੇ ਲਾਲ ਬਾਈ, ਆ ਲਾਲੋ ਲਾਲ ਹੋ ਗਈ ਅੱਜ।
ਆ ਦੇ ਹਾਂ ਹਾਂ ਲਾਲੇ ਲਾਲ ਹਾਂ
ਕਬੂਤਰ ਵਧੀਆ ਉੱਡਦਾ, ਹਲੇ ਵੀ ਢਾਗੀ ਢੂੰਗੀ ਦਾ ਤਾਂ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਢਾਗੀ ਆ। ਤੇ ਦੇਖੋ ਆਪਾਂ
ਬਾਈ ਇਹਦੀ ਟੈਨਸ਼ਨ ਕਰਦੇ, ਇਹ ਬੈਠਣ ਵਾਲਾ ਹੈ ਨਹੀਂ ਇਹ। ਆ ਦੇਖ ਅਜੇ ਚੌਥੀ ਬਾਜੀ ਵੀਰੇ ਵਿਨਰ ਇਹ ਕਬੂਤਰ।
ਆਇਆ ਓਏ, ਆਇਆ ਆ ਆ ਆ ਆਇਆ ਉਰੇ, ਆਇਆ ਓਏ।
ਚਾਰ ਬਾਜੀਆਂ ਬਾਈ ਇਹ ਰਾਤ ਰਾਤ ਰਿਹਾ ਰਾਤ। ਆ ਜਿਹੜਾ ਬਾਂਸ
ਆਇਆ ਉਹ ਉੱਥੇ ਆ ਜਾਣਾ ਨਾ ਜਦੇ ਛਤਰੀ ਮੰਨ ਲਈ ਥੱਲੇ।
ਆ ਕਬੂਤਰਾਂ ਟੀ-ਸ਼ਰਟ ਕਹਿੰਦੀਆਂ ਪਾਈਆਂ ਹੋਈਆਂ, ਇੱਕ ਆ ਮਨੀ ਨੇ ਕਾਲੇ ਰੰਗ ਦੀ।
ਕਦੋਂ ਬਲੌਗ ਇੱਧਰ ਕਦੋਂ ਬਲੌਗ ਹੋ ਨਹੀਂ ਕਰਦਾ ਨਾਲ ਲੈ ਕੇ ਜਾਉਂਗੇ, ਟੈਨਸ਼ਨ ਕੀ ਕਰਦਾ ਤੂੰ।
ਮੇਰੀ ਮੰਨ ਲਓ ਉੱਥੇ ਲਾ ਲਓ ਨਾ ਜਦੇ ਛਤਰੀ ਮੰਨ ਲੈਣਾ।
ਆ ਆ ਗਿਆ ਮੁੜਿਆ ਮੁੜਿਆ ਘੁੰਮੂਗਾ ਉਹੀ ਬੈਠੂਗਾ।
ਆ ਯਾਰ। ਇਸਰੇ ਲਾਉਣੀ ਆ, ਇਸਰੇ ਦੋ ਮਿੰਟ ਖੜ ਜਾ। ਆ ਗਿਆ,
ਮਨੀ ਓਏ ਆ ਮਨੀ,
ਕੀ ਕਰਦਾ ਯਾਰ ਕਬੂਤਰ ਲਾਲਦੇ ਆ।
ਇੱਧਰ ਲਾ
ਹਾਂ
ਆ ਗਈ, ਆ ਗਈ, ਆ ਗਿਆ। ਦੇਖ ਮਨੀ ਮਾਰ ਮਾੜਾ ਇੱਕ ਵਾਰੀ।
ਉਹਨੂੰ ਬੰਦੇ ਰੋਕ, ਦੂਏ ਰੋਕ, ਇੱਕ ਦੀ ਰੋਕ ਲਾ।
ਬਾਈ ਬਾਈ ਅੰਦਰ ਲੈ ਕੇ ਫੇਰ ਲੈ ਜਾਣਾ। ਨਹੀਂ ਉਸ ਨਹੀਂ ਕੁਛ ਵੀ ਹੈਗਾ।
ਹਾਂ ਅਸੀਂ ਆਪਣਾ ਲਾਉਣਾ ਕਹਿੰਦਾ ਬਾਈ, ਕਹਿੰਦਾ ਉਹ ਬਾਈ ਛਤਰੀ ਲੱਭਦਾ ਫਿਰਦਾ ਕਹਿੰਦਾ।
ਕਰਾ ਲਾ ਜੋ ਕਰਨਾ ਯਾਰ।
ਆਇਆ ਆ ਆ ਆਇਆ ਓਏ, ਆਇਆ ਉਰੇ,
ਉਹਦੇ ਮਾਰਦਾ ਸ਼ੂਟ ਦੇਖੀ, ਉਹ ਬੰਚ ਨਹੀਂ ਜਾਂਦਾ ਉੱਥੇ ਗੇੜੇ ਮਾਰ।
ਆਇਆ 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 ਉਰੇ।
ਹੁਣ ਭੱਜ ਕੇ ਯਾਰ ਛੇਤੀ ਆ ਪੰਜ ਕੁੱਟ।
ਮਾਰਦਾ ਬੋਲਿਆ, ਮੰਨਦਾ ਮੰਨਦਾ ਬੋਲਿਆ, ਮੰਨਦਾ ਬੋਲਿਆ। ਉਹ ਹਲੇ ਉਹਦੇ ਵਿੱਚ ਕਬੂਤਰ ਠੰਡਾ ਹੋ ਗਿਆ ਨਾ ਉੱਪਰ।
ਮਾਰੀ ਮਾੜਾ।
ਉਹ ਬਾਈ ਫੜਾਇਆ।
ਉਹਦੇ ਫੜ ਲਈ ਉਹਨੇ।
ਚਲੋ ਕੋਈ ਨਾ, ਚੱਲ ਆਇਆ ਹਲੇ ਆ ਤਾਂ ਜਾਵੇ। ਹਲੇ ਤੁਹਾਨੂੰ ਲੱਗਦਾ ਹਲੇ ਵੀ ਬਾਈ ਇਹਨੂੰ ਇਹ ਜਰਾ ਇੱਕਾਂ ਆਉਣਾ ਆਪਣਾ ਕਬੂਤਰਾਂ ਦੇ ਫੇਰ ਲੱਗਦਾ ਫਾਇਦਾ।
ਆ ਗਿਆ ਲੱਲੀ, ਮਾਰੀ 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 ਅੱਗੇ ਮਾਰ ਲੱਲੀ।
ਹਾਂਜੀ।
ਆ ਬੋਕੇ ਛਤਰੀ ਬੜੀ ਮਾੜੀ ਉੱਪਰ ਕਰੋ ਤੇ ਫੜਾ ਦੀ ਬਾਈ ਨੂੰ, ਉੱਪਰ ਚੜ੍ਹਦੀ ਫਿਰ।
ਬਾਈ ਛਤਰੀ ਬਦਲਤੀ।
ਆ ਫੜੀ ਗਿਆ ਨੀ ਛਤਰੀ ਮਾੜੀ ਇੱਕ ਮਿੰਟ ਫੜ ਕੇ ਖੜਨਾ।
ਉਹ ਆਪਣਾ ਕਾਲੂ ਫਿਰਦਾ।
ਬਿਜਲੀ ਫੜ ਲਾ।
ਛਤਰੀ ਫੜਾ ਤੇ ਉੱਪਰ ਬਾਈ ਨੇ।
ਹੈਲੋ ਹੈਲੋ, ਹਾਂਜੀ।
ਖੜ ਜਾ ਬਾਈ, ਖੜ ਜਾ ਜੀ, ਖੜ ਜਾ।
ਜਿ- ਜਿੱਤ ਗਿਆ। ਹਾਂ, ਤਾਰ ਦੇ। ਹਾਂ।
ਉਹ ਉੱਥੇ ਹੋ ਜਾ ਕਾਲੂ।
ਘੁੰਗਰੂ ਵਾਲੀ ਦਾ ਤਾਂ ਰਾਤ ਨੂੰ ਬਹੁਤ ਫਾਇਦਾ।
ਆ
ਇਹ ਲੁਧਿਆਣੇ ਦੇ ਹੋਣੇ ਬਾਈ ਇਹ। ਹਾਂ,
ਹੋ।
ਲੁਧਿਆਣੇ ਦੇ ਹੋਣੇ।
ਕਹਾਂ ਹੋ ਜਾ, ਕਹਾਂ ਕਹਾਂ।
ਅਠਾਰਾਂ ਰਹਿ ਗਏ ਵੀਰੇ।
ਆਈ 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 ਆਈ।
ਹਾਂ, ਉਹ ਨਹੀਂ ਪਤਾ ਹਲੇ ਕੁਛ ਵੀ, ਬਾਅਦ ਚ ਦੇਖੀ। ਹਲੇ ਤਾਂ ਕਬੂਤਰ ਤਾਰਾਂ ਲੱਗੇ ਹੋਏ ਆ।
ਆਊਗਾ।
ਕਿਤੇ ਬਹੁਤ ਭਾਵੇਂ ਚੋਂ ਕਰੋੜ ਰੁਪਈਏ ਪੈਸਿਆਂ ਨੂੰ ਭੇਜਣਾ। ਨਹੀਂ ਨਹੀਂ, ਪੈਂਦਾ ਨਹੀਂ ਹੈਗਾ ਉਹਦੀ ਯਾਰ। ਕਾਪੀ ਵਾਲੇ ਕੋਲੇ ਸਾਡੇ ਖੜੇ ਹੋ, ਟੈਨਸ਼ਨ ਨਹੀਂ।
ਕਾਲੂ ਲੱਗਿਆ ਹੋਇਆ ਆਪਣਾ ਛਤਰੀ ਭਰਾਉਣ। ਉਹ ਛਤਰੀ ਜਾਂਦਾ ਉਹ ਬਾਈ ਤਾਂ ਰੋਕ ਲਾ।
ਹੈਂ?
ਉਹ ਬਚ ਗਿਆ।
ਆ ਠੀਕ ਆ ਭੜਕਾਈ ਨੂੰ। ਇਹ ਪਲਾਸਟਿਕ ਦਾ ਕਬੂਤਰ ਹੈ।
ਕਿਹੜਾ?
ਆਹ ਜਿਹੜਾ ਉੱਪਰ ਛਤਰੀ ਬੰਨਿਆ।
ਆ ਟ੍ਰੇਨ ਦਿੱਤੀ ਪੂਰੀ।
ਲੱਤ ਵਿਚਾਰੀ ਲੱਤ ਦੁਖਦੀ ਹੋਣੀ।
ਪੂਰੀ ਟ੍ਰੇਨਿੰਗ ਦਿੱਤੀ ਬਾਈ, ਪੂਰੀ ਟ੍ਰੇਨਿੰਗ।
ਹਾਂ।
ਕਿਹੜਾ ਉਤਰਿਆ ਆਇਆ ਆਇਆ? ਕਿਹੜਾ ਪਲਾਸਟਿਕ ਦਾ ਕਹਿੰਦਾ?
ਬਾਈ ਬਿਠਾ ਲਈ, ਬਿਠਾ ਲਈ, ਬਿਠਾ ਲਈ, ਬਿਠਾ ਲਈ।
ਕੰਨ ਵਾਲਾ ਆਇਆ ਆਇਆ।
ਆਏ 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 ਆਏ।
ਅਮਨ ਵੀ ਮੰਨਦਾ ਛਤਰੀ?
ਆਇਆ ਰੇ।
ਮੰਨੂਗਾ ਆਊਗਾ ਤਾਂ ਨੇਰੇ ਹੋਏ।
ਅੱਛਾ।
ਆਇਆ ਰੇ।
ਜਿਹੜਾ ਸਵੇਰੇ ਕਿਹਾ ਵੀ ਹਾਂ ਵੀ ਸ-
ਮਰਜ਼ੀ ਤੇ ਮਾਲ।
ਆਏ।
ਵੀ ਰਾਤੇ ਰਾਤੇ ਬਾਹਰ ਕੱਢੀ ਹੈ।
ਆਇਆ ਆਇਆ ਰੇ, ਆਇਆ ਆਏ। ਆਉਂਦਾ ਆ ਗਿਆ, ਆ ਗਿਆ, ਦੇਖ ਕੇ ਜਾ। ਆਇਆ ਰੇ।
ਆਇਆ ਆਇਆ ਰੇ।
ਆਏ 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 ਆਏ।
ਅੰਡਾ ਲੈ ਬਾਈ ਤੇ।
ਆਇਆ ਦੇਖੀ ਕਿਲੋ।
ਆਇਆ ਆਇਆ। ਨਹੀਂ ਨਹੀਂ, ਥੋੜੀ ਆਣਾ ਉਹਨੇ।
ਲਵਲੀ, ਉੱਚੀ ਚੱਕ ਲਈ, ਉੱਚੀ ਲਵਲੀ, ਉੱਚੀ ਚੱਕ ਲਈ ਲਵਲੀ।
ਕਿੱਥੇ ਆ ਗਿਆ?
ਬਸ ਬਸ, ਤੂੰ ਕੱਢ ਉੱਚੀ ਚੱਕ ਕੇ ਹੌਲੀ ਮਾਰ।
ਆਇਆ ਆਇਆ ਆਇਆ।
ਆਇਆ ਓਏ, ਆਇਆ ਰੇ।
ਆਇਆ ਰੇ, ਦੂਈ ਆਪਣੇ ਵਾਲੀ ਵੀ ਦੇਖ ਲੈ।
ਆਇਆ ਰੇ।
ਜਾ ਜਾ ਉੱਧਰ।
ਨਾ, ਉਹ ਪਿੰਡ ਉੱਤੇ ਜੰਡਣਾ ਨੇ ਉਹ।
ਆਇਆ ਆਇਆ।
ਆਇਆ ਰੇ।
ਆ ਗਿਆ ਇੰਟਰ ਬਾਈ ਜੀ ਸਾਡੇ ਵੀਡੀਓ ਬਣਾਉਂਦੇ ਹੋਏ ਬਾਈ।
ਫਤਿਹ ਬਾਈ।
ਵੱਜਣਾ ਇੱਕ ਦੂਜੇ ਚ ਕੈਮਰਾ।
ਆ ਮੁੰਡੇ ਨੇ ਲਾ ਲਿਆ ਬਾਹਰ।
ਕੈਮਰੇ ਤੇ ਕੈਮਰਾ ਫੁੜ।
ਕੈਮਰੇ ਤੇ ਕੈਮਰਾ ਫੜਕਣ ਲੱਗਿਆ।
ਆਇਆ ਓਏ।
ਢਾਂਗਿਆ ਕਬੂਤਰ ਲੱਗੇ ਤਾਰਨ।
ਆਇਆ ਓਏ।
ਬਹੁਤ ਤਕੜਾ ਵੀ ਆ ਗਿਆ।
ਆਇਆ। ਆਇਆ ਰੇ, ਆਇਆ ਆਇਆ ਰੇ।
ਕੱਲ ਨੂੰ ਮੌਸਮ ਖਰਾਬ ਹੋਊਗਾ।